कि तलवारों पे सर वार दिए, अंगारों में जिस्म जलाया है, तब जाके कहीं हमने सर पे ये केसरी रंग सजाया है। कि मेरी ज़मीं अफसोस नहीं जो तेरे लिए सौ दर्द सहे, महफूज रहे तेरी आन सदा, चाहे जान मेरी ये रहे न रहे।
ਕਿ ਹੋਇਆ ਕੀ ਸੀ। ਅੱਗੇ ਚੱਲਦੇ ਹੋਏ ਮੈਂ ਆਪਣੇ ਦੋਸਤ ਘੁੱਗੀ ਭਾਜੀ ਨੂੰ ਇੱਥੇ ਬੁਲਾਉਣਾ ਚਾਹਾਂਗਾ। ਇਹ ਤੁਸੀਂ ਇਹ ਪੁੱਛੋਗੇ ਕਿ ਇਹ ਕੀ ਕਰ ਰਿਹਾ ਇੱਥੇ, ਮੈਂ ਤੁਹਾਨੂੰ ਦੱਸਣਾ ਇਹ ਕਰ ਕੀ ਰਿਹਾ। ਇਹਨਾਂ ਦੇ ਇਸ ਫਿਲਮ ਦੇ ਉੱਤੇ ਜਦੋਂ ਮੈਂ ਸਕਰੀਨ ਪਲੇ ਸਾਰੇ ਅਸੀਂ ਬੈਠ ਕੇ ਕਹਾਣੀ ਲਿਖ ਰਹੇ ਸੀ ਤੇ ਇਹਨਾਂ ਦੇ ਇਹਨਾਂ ਦਾ ਯੋਗਦਾਨ ਇਸ ਫਿਲਮ ਦੇ ਅੰਦਰ ਬਹੁਤ ਜ਼ਿਆਦਾ ਹੈਗਾ। ਇਹ ਮੇਰੇ ਨਾਲ ਹੀ ਬੈਠੇ ਸੀ ਤੇ ਪੂਰਾ ਕਰੀਬਨ ਨਾ ਕਰੀਬਨ ਮੈਂ ਗੱਲ ਕਰ ਰਿਹਾ ਦੋ ਢਾਈ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਇਹ ਮੇਰੇ ਨਾਲ ਬੈਠ ਕੇ ਇਹ ਫਿਲਮ ਦੇ ਬਾਰੇ 'ਚ ਗੱਲਾਂ ਕਰਦੇ ਸੀ ਤੇ ਤਦੋਂ ਮੈਂ ਇਹਨਾਂ ਨੂੰ ਰਿਕੁਐਸਟ ਕੀਤਾ ਕਿ ਅੱਜ ਤੁਸੀਂ ਆਓ, ਇਹ ਅੱਜ ਫਿਲਮ ਬਣ ਗਈ ਹੈ। ਇਹ one of the reasons is you also. Ghuggi Ghuggi ਜੀ ਆਜੋ।
Thank you so much ਭਾਜੀ। ਅਕਸ਼ੇ ਭਾਜੀ,
ਤੇ ਭਾਜੀ ਮੈਂ ਬਿਫੋਰ you say ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇਹ ਫਿਲਮ ਪੂਰੀ ਦੇਖ ਵੀ ਲਈ ਹੈ ਤੇ ਬਾਕੀ ਕੀ ਦੇਖਿਆ ਮੈਂ ਉਹ ਤੇ ਇਹ ਤੇ ਨਹੀਂ ਕਹਾਂਗਾ ਕਿ ਪੂਰੀ ਫਿਲਮ ਦੇ ਬਾਰੇ ਦੱਸੋ, ਲੇਕਿਨ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ ਭਾਈ।
ਫਿਲਮ ਤਾਂ ਅਠਾਰਾਂ ਅਪ੍ਰੈਲ ਨੂੰ ਆਪ ਹੀ ਦੱਸੇਗੀ ਜੀ ਕੀ ਚੀਜ਼ ਹੈ। Thank you so very much Akshay ਭਾਜੀ, we are so glad to have you here. ਔਰ ਇਹ ਉਹ ਧਰਤੀ ਹੈ ਜਿਹਨੇ ਸ਼ਹਾਦਤ ਦਾ ਇੱਕ ਐਸਾ ਇਨਕਲਾਬ ਲੈ ਕੇ ਆਈ ਸੀ ਦੇਸ਼ ਦੇ ਵਿੱਚ। ਇਸ ਧਰਤੀ ਨੇ ਹਿਲਾਤਾ ਸੀ ਸਾਰੀ ਦੁਨੀਆ ਨੂੰ, ਕੋਈ ਮੰਨੇ ਜਾਂ ਨਾ ਮੰਨੇ, ਗੋਰੀ ਹਕੂਮਤ ਦੀ ਜੇ ਜੜ ਹਿੱਲੀ ਸੀ ਤਾਂ ਇਸ ਕਾਂਡ ਤੋਂ ਬਾਅਦ ਜੋ ਜਲਿਆਂਵਾਲਾ ਬਾਗ ਦੇ ਵਿੱਚ ਉਹਨਾਂ ਨੇ ਮਾਸੂਮਾਂ ਦੇ ਨਾਲ, ਨਿਹੱਥਿਆਂ ਦੇ ਨਾਲ ਜੋ ਕੀਤਾ ਸੀ। ਪਰ ਅੱਜ ਅਸੀਂ ਸਾਰੇ ਕਰਮਾਂ ਵਾਲੇ ਹਾਂ ਕਿ ਅਸੀਂ ਅੱਜ ਉਸੇ ਸਰਜ਼ਮੀਨ ਤੇ, ਉਸੇ ਧਰਤੀ ਦੇ ਉੱਤੇ, ਉਸੇ ਜਗ੍ਹਾ ਤੇ ਇਕੱਠੇ ਹੋਏ ਹਾਂ ਜਿਨੇ ਇੱਕ ਇੱਕ ਚੀਖ ਆਪਣੇ ਕੰਨਾਂ ਦੇ ਨਾਲ ਸੁਣੀ ਸੀ। ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰੱਤ ਨਾਲ ਰੰਗੀ ਗਈ ਸੀ। ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨ ਹੈ। ਸਰੀਰ ਚਾਹੇ ਚਲੇ ਗਏ ਸੀ, ਪਰ ਉਹਨਾਂ ਦਾ ਰੱਤ, ਉਹਨਾਂ ਦੀ ਖੂਨ ਉਹਨਾਂ ਦਾ ਅੱਜ ਵੀ ਇਸ ਧਰਤੀ ਦੇ ਵਿੱਚ ਦਫਨ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਲੁਕਾਈ ਬੈਠਾ ਹੈ। ਪਰ ਜਿੱਦਾਂ ਅਕਸ਼ੇ ਭਾਜੀ ਨੇ ਦੱਸਿਆ ਕਿ ਇਤਿਹਾਸ ਦੇ ਵੀ ਬਹੁਤ ਸਾਰੇ ਪੰਨੇ ਐਸੇ ਹੁੰਦੇ ਨੇ ਜਿਹੜੇ ਫਰੋਲੇ ਨਹੀਂ ਜਾਂਦੇ।
ਜਿਹੜੇ ਅਨਸੈਡ ਰਹਿ ਜਾਂਦੇ ਆ, ਅਨਸੰਗ ਹੀਰੋਜ਼ ਸਾਡੇ ਪੰਜਾਬ ਦੇ। ਮੈਂ ਅਕਸਰ ਗੱਲ ਕਰਦਾ ਹੁੰਨਾ ਕਿ ਪੰਜਾਬ ਦੇ ਦੋ ਚਾਰ ਸ਼ਹੀਦਾਂ ਨੂੰ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਯਾਦ ਕਰਦੇ ਹਾਂ, ਪਰ ਸੈਂਕੜੇ ਸ਼ਹੀਦਾਂ ਨੂੰ ਅਸੀਂ ਵਿਸਾਰ ਵੀ ਦਿੱਤਾ। ਮੈਂ ਬੱਚਿਆਂ ਨੂੰ ਕਈ ਵਾਰੀ ਪੁੱਛਦਾ ਹੁੰਦਾ ਕਿ ਇੱਥੇ ਨਾਲ ਹੀ ਬਾਬਾ ਸੋਹਣ ਸਿੰਘ ਭਕਣਾ ਦਾ ਪਿੰਡ ਹੈ। ਭਕਣਾ ਕਿਸੇ ਨੂੰ ਪਤਾ? ਇੱਥੋਂ ਦਸ ਕਿਲੋਮੀਟਰ ਦੂਰ ਨਹੀਂ ਹੋਣਾ। ਬਾਬਾ ਸੋਹਣ ਸਿੰਘ ਭਕਣਾ ਦਾ ਨਹੀਂ ਲੋਕਾਂ ਨੂੰ ਪਤਾ। ਕਿਸ਼ਨ ਸਿੰਘ ਗੜਗੱਜ ਨੂੰ ਲੋਕ ਭੁੱਲ ਗਏ। ਬੰਤਾ ਸਿੰਘ ਸੰਗਵਾਲ ਵਰਗੇ ਹਜ਼ਾਰਾਂ ਸ਼ਹੀਦ ਨੇ ਸਾਡੇ, ਜਿਨ੍ਹਾਂ ਦੇ ਨਾਮ ਹੀ ਇਹ ਬੱਚੇ ਹੁਣ ਸੁਣ ਰਹੇ ਹੋਣੇ ਨੇ ਵੀ ਅੱਛਾ, ਇਹ ਵੀ ਲੋਕ ਸੀ। ਫਿਰ ਉਹ ਕਿਹਦੇ ਵਾਸਤੇ ਸ਼ਹਾਦਤ ਦੇ ਗਏ ਜੇ ਸਾਨੂੰ ਉਹਨਾਂ ਦੇ ਨਾਮ ਹੀ ਨਹੀਂ ਪਤਾ? ਸੋ ਮੈਂ ਅੱਜ ਉਹ ਸਬਜੈਕਟ ਨਹੀਂ ਹੈ, ਕਦੇ ਉਸ ਸਬਜੈਕਟ ਤੇ ਗੱਲ ਕਰਾਂਗੇ, ਪਰ ਮੈਂ ਸੱਚੀ ਦੱਸਾਂ ਕਿ ਮੈਂ ਬਹੁਤ ਇਮੋਸ਼ਨਲ ਹੋਇਆ ਜਿੱਦਣ ਅਕਸ਼ੇ ਭਾਜੀ ਨੇ ਪਹਿਲੀ ਵਾਰੀ ਕਿਹਾ ਕਿ ਮੈਂ ਜਲਿਆਂਵਾਲੇ ਬਾਗ ਤੱਕ ਦੀ ਫਿਲਮ ਲੋਕਾਂ ਨੇ ਦੇਖੀ ਹੈ, ਉਸ ਤੋਂ ਬਾਅਦ ਕੀ ਹੋਇਆ ਸੀ। ਇੱਕ ਬਦਲਾ ਊਧਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ ਲਿਆ ਸੀ, ਕੈਕਸਟਨ ਹਾਲ ਦੇ ਵਿੱਚ ਓਡਵਾਇਰ ਨੂੰ ਗੋਲੀ ਮਾਰ ਕੇ ਇੱਕ ਬਦਲਾ ਇੱਥੇ ਲਿਆ ਗਿਆ ਸੀ। ਸ਼ਹੀਦਾਂ ਦਾ ਖੂਨ ਡੁੱਲਿਆ ਸੀ, ਉਹਦਾ ਬਦਲਾ, ਖੂਨ ਦਾ ਬਦਲਾ ਖੂਨ ਉੱਥੇ ਲੰਡਨ 'ਚ ਹੋਇਆ ਸੀ। ਇੱਥੇ ਜੋ ਸਾਡੀ ਪੱਤ ਰੋਲੀ ਗਈ ਸੀ, ਸਾਨੂੰ ਡੀਗ੍ਰੇਡ ਕੀਤਾ ਗਿਆ ਸੀ, ਉਸ ਡੀਗ੍ਰੇਸ਼ਨ ਦਾ ਬਦਲਾ ਵੀ ਇੱਕ ਬਹੁਤ ਹੀ ਕਮਾਲ ਦੀ ਸ਼ਖਸੀਅਤ, ਜਿਨ੍ਹਾਂ ਬਾਰੇ ਸਾਨੂੰ ਵੀ ਨਹੀਂ ਪਤਾ, ਅਸੀਂ ਨਾ ਤਾਂ ਕਦੇ ਪੜ੍ਹਿਆ, ਨਾ ਸਾਨੂੰ ਕਦੇ ਦੱਸਿਆ ਗਿਆ। ਔਰ ਜਦੋਂ ਪੁਰਾਣਾ ਜਲਿਆਂਵਾਲਾ ਬਾਗ ਦਾ ਸਟਰਕਚਰ ਸੀ, ਇੱਥੇ ਉਹ ਪਲ- ਉਹਨਾਂ ਦਾ ਲੱਗਾ ਹੁੰਦਾ ਸੀ ਇੱਕ ਪੂਰਾ ਜ਼ਿਕਰ, ਸਰ ਸ਼ੰਕਰਨ ਨਾਇਰ ਜੀ। ਸਰ ਸ਼ੰਕਰਨ ਨਾਇਰ ਇੱਕ ਉਹ ਹਸਤੀ ਜਿਨੇ ਇਸ ਚੀਜ਼ ਦਾ ਬੁਰਾ ਮਨਾਇਆ ਕਿ ਤੁਸੀਂ ਜੋ ਵੀ ਕਰਦੇ ਹੋ ਠੀਕ ਹੈ, ਸਰਕਾਰਾਂ ਚੱਲਦੀਆਂ, ਹਕੂਮਤ ਚੱਲਦੀ ਹੈ, ਪਰ ਤੁਸੀਂ ਸਾਡੀ ਅਜ਼ਮਤ ਦੇ ਅਜ਼ਮਤ ਨੂੰ ਹੱਥ ਪਾਇਆ, ਸਾਡੇ ਮਾਸੂਮ ਲੋਕਾਂ ਦੀ ਇੱਜ਼ਤ ਦੇ ਗਲਮੇ ਨੂੰ ਫੜਿਆ ਤੁਸੀਂ। ਉਸ ਬੇਪਤੀ ਦਾ, ਬੇਹੁਰਮਤੀ ਦਾ, ਉਸ ਕਤਲੋ ਗਾਰਤ ਦਾ ਜੇ ਬਦਲਾ ਕਿਸੇ ਨੇ ਕੋਰਟ 'ਚ ਜਾ ਕੇ ਸੰਵਿਧਾਨਿਕ ਢੰਗ ਦੇ ਨਾਲ, ਕਾਨੂੰਨੀ ਢੰਗ ਦੇ ਨਾਲ, ਕਨਸਟੀਟਿਊਸ਼ਨਲ ਢੰਗ ਦੇ ਨਾਲ ਲਿਆ ਸੀ ਤੇ ਉਹ ਸਰ ਸ਼ੰਕਰਨ ਨਾਇਰ ਨੇ। ਅੱਛਾ, ਜੇ ਕਿਸੇ ਨੂੰ ਪਹਿਲੇ ਸਰ ਸ਼ੰਕਰਨ ਨਾਇਰ ਦਾ ਪਤਾ ਸੀ ਤਾਂ ਹੱਥ ਖੜੇ ਕਰਕੇ ਦੱਸ ਦਿਓ, ਝੂਠ ਹੱਥ ਨਾ ਖੜਾ ਕਰਿਓ। ਜੇ ਕਿਸੇ ਨੂੰ ਪਤਾ ਸੀ ਤਾਂ ਦੱਸ ਦਿਓ। ਨਹੀਂ, ਇੱਕ ਸਰ ਦੇਖੋ, ਤੁਸੀਂ ਤਾਂ ਇੱਥੇ ਸੈਕਟਰੀ ਹੋ ਜੀ, ਤੁਹਾਨੂੰ ਨਹੀਂ ਪਤਾ ਹੈਗਾ ਤਾਂ ਤੁਸੀਂ ਇੱਥੇ ਹੋਵੋਗੇ ਕਿਉਂ? ਫਿਰ ਤਾਂ ਤੁਹਾਨੂੰ ਦੁਕਾਨ ਖੋਲ ਲੈਣੀ ਚਾਹੀਦੀ ਦਹੀਂ ਭੱਲਿਆਂ ਦੀ ਕਿਤੇ। ਤੁਹਾਨੂੰ ਤਾਂ ਪਤਾ ਹੈ ਸਰ, ਤੁਸੀਂ ਤਾਂ ਮਾਲਕ ਹੋ। ਮੈਂ ਗੱਲ ਪਬਲਿਕ ਦੀ ਕਰ ਰਿਹਾ ਕਿ ਇਹਨਾਂ ਨੂੰ ਪਤਾ ਨਹੀਂ ਕਿਸੇ ਨੂੰ। ਇਹ ਕਿੰਨੇ ਅਫਸੋਸ ਦੀ ਗੱਲ ਹੈ ਕਿ ਕੋਈ ਬੰਦਾ ਇਸ ਧਰਤੀ ਲਈ ਲੜਿਆ, ਕੋਈ ਬੰਦਾ ਆਪਣੀ ਅਣਖ ਦੇ ਵਾਸਤੇ ਕੋਰਟ ਰੂਮ ਦੇ ਵਿੱਚ ਜਾ ਕੇ ਪੂਰੀ ਹਕੂਮਤ ਦੇ ਨਾਲ ਭਿੜ ਗਿਆ, ਪਰ ਸਾਨੂੰ ਉਹਦਾ ਪਤਾ ਨਹੀਂ ਸੀ। ਸੋ ਅਠਾਰਾਂ ਅਪ੍ਰੈਲ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਸਰ ਸ਼ੰਕਰਨ ਨਾਇਰ ਕੌਣ ਸੀ, ਕਿੱਥੋਂ ਆਏ ਸੀ, ਕਿਵੇਂ ਉਹ ਸਾਰੀ ਹਕੂਮਤ ਦੇ ਨਾਲ ਭਿੜ ਗਏ ਸੀ। So thank you so very much Akshay ਭਾਜੀ for bringing such a wonderful subject, Sir Sankaran Nair ਨੂੰ ਪਬਲਿਕ ਦੇ ਵਿੱਚ ਲੈ ਕੇ ਆਉਣ ਲਈ, ਪਬਲਿਕ ਦੇ ਸਾਹਮਣੇ ਉਸ ਕਿਰਦਾਰ ਨੂੰ ਦੁਬਾਰਾ ਜ਼ਿੰਦਾ ਕਰਨ ਲਈ ਬਹੁਤ ਸ਼ੁਕਰੀਆ ਭਾਜੀ। Thank you so very much.
Thank you ਭਾਜੀ, thank you ਭਾਜੀ। ਇੱਥੇ ਪੰਜਾਬ ਦੀ ਸ਼ਾਨ ਗੁਰਦਾਸ ਮਾਨ ਜੀ ਨੂੰ, ਜੋ ਸਾਡੇ ਗੈਸਟ ਆਫ ਆਨਰ ਹੈਗੇ ਨੇ, ਮੈਂ ਉੱਤੇ ਬੁਲਾਉਣਾ ਚਾਹਾਂਗਾ। ਮੈਂ ਤੁਹਾਨੂੰ, ਆ ਜਾਓ ਭਾਈ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇਸ ਫਿਲਮ ਦੇ ਲਈ ਔਰ ਜਿਨ੍ਹਾਂ ਦੀ ਬਦੌਲਤ ਫਿਲਮ ਦਾ ਸ਼ੁਭ ਪ੍ਰਾਰੰਭ ਹੋਇਆ ਔਰ ਇਸ ਨਗਰ ਖੇੜੇ ਨੂੰ, ਜਿਸ ਨਗਰ ਖੇੜੇ ਦੇ ਮਾਲਕ ਨੇ ਸ਼੍ਰੀ ਗੁਰੂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨੇ ਨਾਲ ਮਾਰਿਆ ਗਿਆ ਕਿ ਕਿਸੇ ਦੇ ਵਿੱਚ ਕੋਈ ਸਾਹ ਬਾਕੀ ਨਾ ਰਹਿ। ਸੋ ਇਹ ਗੁਰਪ੍ਰੀਤ ਘੁੱਗੀ ਜੀ ਨੇ ਜੋ ਤੁਹਾਡੇ ਨਾਲ ਜਿਹੜੀ ਗੱਲ ਜਿੱਥੋਂ ਛੱਡੀ ਸੀ ਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸ਼ੰਕਰ ਨਾਇਰ ਸਾਹਿਬ ਸਰ, ਜਿਨ੍ਹਾਂ ਨੇ ਆਪਣੀ ਸਰ ਦੀ ਉਪਾਧੀ ਤਿਆਗ ਦਿੱਤੀ ਔਰ ਤੁਹਾਥੋਂ ਵਧਿਆ ਕੋਈ ਨਿਭਾ ਵੀ ਨਹੀਂ ਸਕਦਾ ਸੀ। ਤੁਸੀਂ ਬਿਲਕੁਲ ਐ ਮੈਨੂੰ ਜਦੋਂ ਡਿਲੀਟ ਕਰਕੇ ਜਦੋਂ ਉਹਦੇ ਚੋਂ ਤੁਹਾਡੀ ਤਸਵੀਰ ਨਿਕਲਦੀ ਤਾਂ ਸ਼ੰਕਰ ਨਾਇਰ ਲੱਗਦੇ ਸੀ। ਸੋ ਰਘੂ ਜੀ ਉਹਨਾਂ ਦੇ ਪੜਪੋਤੇ ਕਹਿ ਸਕਦੇ ਹਾਂ ਅਸੀਂ, ਉਹਨਾਂ ਦੇ ਵੱਡੇ ਪੋਤੇ, ਮਤਲਬ ਪੋਤਿਆਂ ਦੇ ਪੋਤੇ, ਪੜਪੋਤੇ ਜਿਹੜੇ। ਹਾਂਜੀ ਹਾਂ, ਰਘੂ ਜੀ ਔਰ ਪੁਸ਼ਪਾ ਜੀ ਸ਼ੰਕਰ ਨਾਇਰ ਜੀ ਦੇ ਪੋਤੇ ਹੈ, ਜ਼ਿੰਦਾ ਹੈ, ਮੌਜੂਦ ਹੈ। ਉਹਨਾਂ ਦੇ ਨਾਮ ਦੀ ਜ਼ਰਾ ਖੁੱਲ ਕੇ ਤਾਲੀ, ਸਟੇਜ ਤੇ ਬੁਲਾਉਣਾ ਚਾਹਾਂਗੇ ਉਹਨਾਂ ਨੂੰ। ਮਗਰ ਉਸ ਨੂੰ ਪਿਕਚਰਾਈਜ਼ ਕਰਨ ਵਾਲੇ ਇਸ ਫਿਲਮ ਦੇ ਜਿੰਨੇ ਵੀ ਯੂਨਿਟ ਦੇ ਐਕਟਰ, ਕਰੈਕਟਰ, ਡਾਇਰੈਕਟਰ, ਪ੍ਰਣਾਮ।
Yes, of course. I speak in English. Today is a very auspicious day for us because, okay, okay, it is a very auspicious day for us because today is Vishu, the Malayali New Year, and you have chosen today to, to honor the, the memory of Sir Chettur Sankaran Nair, my great-grandfather, and I'm very privileged to be here.
And I want to thank Dharma Productions, Mister Akshay Kumar, Mister Madhavan, Ananya Pandey, Amritpal Bindra, and of course Karan Singh Tyagi and everyone else involved in bringing his story to life. And the whole world now resounds with the name of Chettur Sankaran Nair.
ਕਿਸੇ ਨੂੰ ਪਤਾ ਨਹੀਂ ਕਿ ਇਹਦੇ ਪਿੱਛੇ ਸਾਜ਼ਿਸ਼ ਕੀ ਹੈ, ਔਰ ਸਾਜ਼ਿਸ਼ ਸਿੱਧੇ ਡਾਇਰ ਦੇ ਉੱਤੇ ਆਉਂਦੀ ਹੈ ਔਰ ਗੋਲੀਆਂ ਚੱਲਦੀਆਂ ਨੇ, ਉਹ ਸਭ ਕੁਝ ਤਬਾਹ ਹੋ ਜਾਂਦਾ, ਫਿਨਿਸ਼ ਹੋ ਜਾਂਦਾ। ਮਗਰ ਇਹ ਜ਼ਮੀਨ, ਇਹ ਸਰਜ਼ਮੀਨ ਹਮੇਸ਼ਾ ਸਲੂਟ ਦੇ ਕਾਬਲ ਰਹੇਗੀ ਔਰ ਦੁਨੀਆ ਆਉਂਦੀ ਰਹੇਗੀ ਔਰ ਸਜਦੇ ਕਰਦੀ ਰਹੇਗੀ। ਮਗਰ ਇੱਕ ਗੱਲ ਹੋਰ ਕਿ ਦੁਨੀਆ ਯਾਦ ਰੱਖੇਗੀ ਜਿਨ੍ਹਾਂ ਨੇ ਫਿਲਮ ਬਣਾਈ ਹੈ, ਜਿਨ੍ਹਾਂ ਨੇ ਫਿਲਮ ਦੇ ਵਿੱਚ ਐਕਟ ਕੀਤਾ। Thank you so much.
ਆਂਦੇ ਨੇ, ਤੁਸੀਂ ਹਿੰਦੀ ਚ ਬੋਲ ਲਿਓ।
आपको कोई शक है मेरी हिंदी के बारे में?
नहीं नहीं, हिंदी में बोलो, मैं कह रहा हूँ पंजाबी के बारे में शक है।
<laughs> मैं, मैं समझ गया, मैं समझ गया। हाँ, पंजाबी समझ लेता हूँ लेकिन बोल नहीं पाता हूँ। आप सभी लोगों का बहुत बड़ा प्यार भरा नमस्कार। देखिए, हम एक्टर हैं, हम ज़्यादा टाइम नहीं लेंगे आपके पास। हम दो चीज़ कहना चाहते हैं। एक तो ये कि एक्टर होने की वजह से हमें कभी कभी ऐसे किरदार करने का मौका मिलता है जिसे हमें पता है कि कई साल बाद भी जब हम ऐसे किरदार और इस फिल्म को देखेंगे तो मन में बहुत बड़ा गर्व महसूस होगा। हमारे इस इस दुनिया में पैदा होने का एक वजह जो है वो समझ में आएगा। ये जब भी मैंने ट्रेलर देखी है, आज भी मेरा रूह कांप उठता है। मैं बगैर झूठ कहे मैं आपसे कहता हूँ, चंद सेकंड तक तो मैं बोल नहीं पाता हूँ जब भी मैं ये ट्रेलर देखता हूँ और ये गाना सुनता हूँ। अगर मेरी ये हालत है तो सोचिए यहाँ पे जो हादसा हुआ था वहाँ पे लोगों की क्या हालत हुई होगी।
ਅੱਜ ਇਸ ਮਿੱਟੀ ਤੇ ਖੜੇ ਆ ਤੇ ਤੇਰੀ ਮਿੱਟੀ ਵਾਲਾ ਗਾਣਾ ਤੁਸੀਂ, ਮੈਂ ਮੈਂ ਦਰਖਾਸਤ ਕਰਨਾ, ਤੁਸੀਂ ਗਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਦੂਜੀ ਵਾਰੀ ਜਲਿਆਂਵਾਲਾ ਬਾਗ ਆਇਆ ਔਰ ਦੋਨੋਂ ਵਾਰੀ ਇੱਥੇ ਆ ਕੇ ਬਹੁਤ ਕੁਝ ਮਹਿਸੂਸ ਹੁੰਦਾ ਹੈ ਔਰ ਉਸ ਵੇਲੇ ਨੂੰ ਯਾਦ ਕਰਕੇ ਬਹੁਤ ਕੁਝ ਮਹਿਸੂਸ ਹੁੰਦਾ ਹੈ। ਔਰ ਜਿੱਦਾਂ ਕਿ ਕੇਸਰੀ ਟੂ ਚ ਅਕਸ਼ੇ ਸਰ ਨੇ ਉਹਨੂੰ ਪਿਕਚਰਾਈਜ਼ ਕੀਤਾ ਹੈ ਔਰ ਦਿਖਾਇਆ ਹੈ, ਔਰ ਜੋ ਇੱਥੇ ਮਹਿਸੂਸ ਹੁੰਦਾ ਨਾ ਆਕਰ, ਉਹਦੇ ਲਈ ਸਿਰਫ ਔਰ ਸਿਰਫ ਉਹੀ ਲਾਈਨ ਨਿਕਲਦੀ ਹੈ ਕਿ तलवारों पे सर वार दिए, अंगारों में जिस्म जलाया है, तब जाके कहीं हमने सर पे ये केसरी रंग सजाया है।
कि मेरी ज़मीं अफसोस नहीं जो तेरे लिए सौ दर्द सहे, महफूज रहे तेरी आन सदा, चाहे जान मेरी ये रहे ना रहे। कि मेरी ज़मीं महबूब मेरी, मेरी नस नस में तेरा इश्क बहे, फीका ना पड़े कभी रंग तेरा, जिस्मों से निकल के खून कहे। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। हो तेरी नदियों में बह जावां, तेरे खेतों में लहरावां, इतनी सी है दिल की आरज़ू। के ओ हीर मेरी तू हंसती रहे, तेरी आंख घड़ी भर नम ना हो, मैं मरता था जिस मुखड़े पे कभी उसका उजाला कम ना हो। के ओ माई मेरी क्या फिक्र तुझे, क्यों आंख से दरिया बहता है, तू कहती थी तेरा चांद हूं मैं और चांद हमेशा रहता है। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। हो तेरी नदियों में बह जावां, तेरे खेतों में लहरावां, इतनी सी है दिल की आरज़ू। केसरी।